ਨਿਰਮਲੇ ਨੇ ਜਿਹੜੇ ਸਿੱਖੀ ਨੂੰ ਬ੍ਰਾਹਮਣੀਕਰਨ ਦਾ ਰੂਪ ਦੇ ਰਹੇ ਨੇ,
ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ।
ਜਾਂ ਸਿੱਧੇ ਤੌਰ ਤੇ ਕਹਿ ਲਈਏ ਵੀ ਹਿੰਦੂਇਜ਼ਮ ਵਾੜ ਰਹੇ ਨੇ ਸਿੱਖੀ ਦੇ ਵਿੱਚ।
Nirmala ਪੰਥ ਦਾ ਸਿੱਧਾ ਕਨੈਕਸ਼ਨ ਜੋ ਹੈ ਉਹ ਪਹਿਲੀ ਪਾਤਸ਼ਾਹੀ ਦੇ ਨਾਲ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਪੰਥ ਚਲਾਏ
ਨਿਰਮਲ ਪੰਥ,
ਨਿਰਮਲ ਪੰਥ, ਇੱਥੇ ਇਹ ਵੀ ਲੈ ਲਓ ਨਾਲ ਜਿਹੜਾ ਨਿਰਮਲ ਪੰਥ ਦੀ ਤੁਸੀਂ ਉਦਾਹਰਨ ਦੇ ਰਹੇ ਹੋ, ਕਹਿੰਦੇ ਪੰਥ ਤਾਂ ਗੁਰੂ ਸਾਹਿਬ ਨੇ ਜਿਹੜਾ ਸਿੱਖ ਪੰਥ ਚਲਾਇਆ ਉਹਨੂੰ ਹੀ ਨਿਰਮਲ ਪੰਥ ਕਿਹਾ ਗਿਆ।
ਆਪ ਆਪ ਜੀ ਪਿਆਰ ਨਾਲ ਸੁਣੋ। ਦੇਖੋ ਨਿਊਜ਼ੀਲੈਂਡ 'ਚ ਕੀ ਹੋ ਰਿਹਾ, ਕਿਉਂ ਹੋ ਰਿਹਾ? ਕਿਉਂਕਿ ਅਸੀਂ ਆਪਣੇ ਧਰਮ ਦੀ ਸੱਚੀ ਸਿੱਖਿਆਵਾਂ ਨਹੀਂ ਪਹੁੰਚਾ ਪਾ ਰਹੇ। ਔਰ ਇਹ ਕੰਮ ਸੀ ਨਿਰਮਲਿਆਂ ਦਾ, ਨਿਰਮਲੇ ਪ੍ਰਚਾਰ ਕਰਦੇ ਸੀ।
ਪ੍ਰਚਾਰ ਦਾ ਕੰਮ ਨਿਰਮਲਿਆਂ ਦਾ ਸੀ,
ਅੱਜ ਅਸੀਂ ਨਿਰਮਲਿਆਂ ਨੂੰ ਵੀ ਹੋਰ ਨਜ਼ਰ ਨਾਲ ਦੇਖਦੇ ਹਾਂ। ਜਿਹੜਾ ਸਾਡਾ ਕਲਯੁਗ ਦਾ ਗੁਰੂ ਹੈ Guru Granth Sahib ਮਹਾਰਾਜ, ਅਸੀਂ ਤੇ ਉਹਦੇ ਨਤਮਸਤਕ ਨਹੀਂ ਹੁੰਦੇ, ਅਸੀਂ ਦੋਨੋਂ ਵੀ ਨਹੀਂ ਸਮਝਦੇ, ਨਾ ਪੜ੍ਹਦੇ। ਜੇ ਪੜ੍ਹਦੇ ਹਾਂ ਰਾਜਨੀਤੀ ਕਰਨ ਵਾਸਤੇ, ਪੜ੍ਹਦੇ ਹਾਂ ਦੂਆਂ ਦੂਜਿਆਂ ਨੂੰ ਨੀਚਾ ਦਿਖਾਉਣ ਵਾਸਤੇ। ਪਰ
ਨਿਰਮਲੇ ਸਿੱਖੀ ਦਾ ਪ੍ਰਚਾਰ ਹੀ ਕਰਦੇ ਨੇ।
ਸਿੱਖੀ ਦਾ ਪ੍ਰਚਾਰ, ਸਿੱਖੀ ਦਾ ਪ੍ਰਚਾਰ ਸਾਰੀ ਮਾਨਵਤਾ ਦਾ ਪ੍ਰਚਾਰ ਹੈ। ਸਿੱਖੀ ਦਾ ਇਹ ਨਾ ਸਮਝੋ ਕਿ ਕਿਸੇ ਇੱਕ ਧਰਮ ਲਈ ਹੈ, ਸਿੱਖੀ ਪੂਰੇ ਸੰਸਾਰ ਲਈ।
ਨਿਰਮਲਿਆਂ ਤੇ ਸਵਾਲ ਕਿਉਂ ਉੱਠਦੇ ਨੇ? ਕਹਿੰਦੇ ਨਾ ਤਾਂ ਨਿਰਮਲੇ ਸਿੱਖ ਨੇ ਪੂਰੇ ਤੇ ਨਾ ਨਿਰਮਲੇ ਪੂਰੇ ਹਿੰਦੂ ਨੇ, ਨਿਰਮਲੇ ਕੀ ਨੇ?
ਦੇਖੋ ਜਿਹਨਾਂ ਨੇ ਸਵਾਲ ਉਠਾਣੇ ਉਠਾਈ ਜਾਣੇ।
ਹੂੰ ਮੈਂ ਮੈਂ ਸਮਝਣ ਆਇਆ ਤੁਹਾਡੇ ਕੋਲੋਂ ਵੀ ਨਿਰਮਲੇ ਹੈ ਕੀ ਨੇ, ਸਿੱਖ ਨੇ ਨਿਰਮਲੇ ਜਾਂ ਹਿੰਦੂ ਨੇ?
ਨਿਰਮਲੇ ਜਿਹੜੇ ਆ ਨਾ, ਮੈਂ ਦੱਸਿਆ ਨਹੀਂ।